ਹੁਣ ਤੁਸੀਂ ਆਪ ਹੀ ਨਿਗਾਹ ਮਾਰ ਲਓ ਜੀ।
ਇੱਥੇ ਲਾਈਟ ਵੀ ਘੱਟ,
ਖੇਤਾਂ 'ਚ ਵੀ ਹੈ ਨਹੀਂ ਜੀ, ਮੋਟਰਾਂ ਤੇ ਸਾਡੇ।
ਅਸੀਂ ਖੇਤਾਂ ਦੇ ਵਾਸਤੇ ਆਏ ਇਕੱਲੀ, ਸਾਨੂੰ ਘਰਾਂ ਦਾ ਕੋਈ ਪੈਟਰੋਲ ਆਉਣੀ ਵੀ ਖੇਤਾਂ ਦੀ ਲੜਾਈ।
ਹਾਂਜੀ ਹਾਂਜੀ ਸਾਡੇ ਸਾਡਾ ਜੇ ਢਾਈ ਵਜੇ ਦਾ ਅੱਜ ਟਾਈਮ ਸੀਗਾ ਜੀ, ਸਾਨੂੰ ਦੋ ਵੱਜ ਕੇ ਚੌਂਤੀ ਮਿੰਟ ਤੱਕ ਇੱਕ ਘੰਟੇ ਚਾਰ ਮਿੰਟ ਦੇ ਵਿੱਚ ਸਾਨੂੰ ਪੰਦਰਾਂ ਪੰਦਰਾਂ ਮਿੰਟ ਤੇ ਦੋ ਕੱਟ ਆਏ। ਉਦੋਂ ਬਾਅਦ ਫਿਰ ਢਾਈ ਘੰਟੇ ਦਾ ਪਾਵਰ ਕੱਟ ਆਇਆ। ਕੱਲੇ ਸਾਡੇ ਜ਼ਿਮੀਂਦਾਰਾਂ ਵਾਸਤੇ ਪਾਵਰ ਕੱਟ ਆਉਂਦਾ ਜੀ, ਸੈਲਰਾਂ ਸਿੱਧੀਆਂ ਜਾਂਦੀਆਂ ਜੀ।
ਜਿੱਡਾ ਭਗਵੰਤ ਮਾਨ ਆਇਆ ਨਾ ਜਦੋਂ ਦਾ, ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਸਹੀ ਗੱਲ, ਸਾਡੇ ਸ਼ਹਿਰਾਂ ਦੇ ਬੰਦੇ ਨਾ ਇਨਵਰਟਰ ਤਾਂ ਭੁੱਲ ਗਏ ਸੀ ਬਈ ਇਨਵਰਟਰ ਵੀ ਵਿਕਦੇ ਹੁੰਦੇ ਆ, ਇਹਨੇ ਦੁਬਾਰਾ ਖਰੀਦਣ ਲਾਤੇ।
ਹਾਂਜੀ ਸਰ ਜੀ।
ਨਾਲੇ ਜੀ ਇੱਕ ਬੇਨਤੀ ਇਹ ਹੈ, ਸੈਲਰਾਂ ਨੂੰ ਤਾਂ ਲਾਈਟ ਦੇਈ ਜਾਂਦੇ ਆ, ਜਿਹੜਾ ਸਾਡਾ ਝੋਨਾ ਲੱਗਿਆ ਵਾ ਉਹ ਵੀ ਮੁੜ ਕੇ ਸੈਲਰਾਂ 'ਚ ਹੀ ਆਉਣਾ।
ਸਾਨੂੰ
ਜੇ ਸੈਲਰਾਂ 'ਚ ਪਿਆ ਕਿਹੜਾ ਖਰਾਬ ਹੁੰਦਾ?
ਹੁਣ ਅਸੀਂ ਐ, ਤੁਸੀਂ ਐ, ਛੇ ਛੇ ਸੌ ਯੂਨਿਟ ਬਿਜਲੀ ਫ੍ਰੀ ਦੇਈ ਜਾਂਦਾ, ਲਾਈਟ ਤਾਂ ਛੱਡਦਾ ਨਹੀਂ।
ਅਸੀਂ ਤਾਂ ਕਹਿੰਦੇ ਹੁਣ ਬਿੱਲ ਲਾਉਣਗੇ।
ਬਿੱਲ ਲਾਉਣ।
ਹਾਂਜੀ, ਅਸੀਂ ਬਿੱਲ ਭਰਨ ਨੂੰ ਤਿਆਰ ਹਾਂ ਜੀ।
ਇੱਥੇ ਬਿਜਲੀ ਘਰ 'ਚ ਬੈਠੇ
ਹੁਣ ਅਸੀਂ ਬੈਠੇ ਹਾਂ, ਸਾਡਾ ਆਹ
ਫ੍ਰੀ ਕੁਛ ਨਹੀਂ ਚਾਹੀਦੀ, ਫ੍ਰੀ ਬਿੱਲ ਨਹੀਂ ਚਾਹੀਦੀ, ਅਸਲ ਕਹੀ ਨਹੀਂ ਲੈਣਾ।
ਆਹ ਦੇਖੋ ਕੂਲਰਾਂ ਆਹ ਬਿੱਲ ਲੈਣ।
ਫ੍ਰੀ ਯੂਨਿਟ ਹੈ ਨਾ, ਉਹ ਸਾਨੂੰ ਫ੍ਰੀ ਨਹੀਂ ਚਾਹੀਦੀ,
ਸਾਡੇ ਕੂਲਰ ਵੀ ਕੱਟਦੇ ਜਿਹਦੇ ਮੂਹਰੇ ਬਹਿਣਾ ਰਾਤ ਨੂੰ ਮੱਛਰ ਜੀ ਅਸੀਂ।
ਨਾਲੇ ਘਰਾਂ
ਐਸਡੀਓ ਸਾਹਿਬ ਇੱਥੇ ਬੈਠੇ ਜੀ,
ਖੇਤਾਂ ਚ ਇਨਵਰਟਰਾਂ ਦਾ ਕੰਮ
ਫਸਲ ਜਾਂਦੀ ਹੈ ਜੀ।
ਹੁਣ ਸਾਡੀ ਫਸਲ ਜਾਂਦੀ ਹੈ ਜੀ, ਪੰਤਾਲੀ ਸੌ
ਪੰਤਾਲੀ ਸੌ ਲਵਾਈ ਦਿੱਤੀ ਹੈ ਜੀ, ਜਿਹੜੇ ਉੱਤੇ ਦਵਾਈਆਂ ਪਾਈਆਂ।
ਤੁਸੀਂ ਆਪ ਹੀ
ਛਿਹੱਤਰ ਹਜ਼ਾਰ ਰੁਪਇਆ ਠੇਕੇ ਦਾ।
ਹਾਂਜੀ ਸਰ ਜੀ।
ਦੇਖ ਲਓ ਕੀ ਕਿੱਧਰੋਂ ਜਾਈਏ ਅਸੀਂ।
ਆਹੀ ਦਿਨ ਹੈ ਜੀ ਝੋਨੇ ਨੂੰ ਪਾਣੀ ਦੇ
ਹਾਲ ਹੋ ਰਿਹਾ ਜੀ।
ਅੰਦਰ ਹੀ ਆ ਸਰ।
ਜੇ ਆਹ ਦਿਨਾਂ 'ਚ ਪਾਣੀ ਨਾ ਝੋਨੇ ਨੂੰ ਮਿਲਿਆ ਤਾਂ ਝੋਨਾ ਖਰਾਬ ਹੋ ਜਾਊ।
ਆਪਣੇ ਜਿਹੜਾ ਤਲਵੰਡੀ ਸਾਬੋ ਇੱਕ ਯੂਨਿਟ, ਰੋਪੜ ਇੱਕ ਯੂਨਿਟ ਤੇ ਉਹ ਤੋਂ ਬਿਨਾ ਕੀ ਕਹਿੰਦੇ ਹੈਗੇ ਆ ਲਹਿਰਾ ਮੁਹੰਮਦ ਇੱਕ ਯੂਨਿਟ ਆ। ਇਹ ਮਤਲਬ ਉਹ ਮਤਲਬ ਇਹ ਕਹਿ ਲਓ ਫਾਲਟੀ ਜਾਂ ਮੇਨਟੇਨੈਂਸ ਸੀ, ਟੈਂਪਰੇਰੀ ਪੰਜ ਛੇ ਘੰਟੇ ਦਿੱਤੀ ਗਈ ਸਪਲਾਈ ਤੇ ਉਹ ਕੱਲ੍ਹ ਤੋਂ ਸ਼ਾਮ ਤੋਂ ਬਾਅਦ ਇੰਪਰੂਵ ਹੋ ਜਾਏਗੀ। ਪਰ ਜਿਹੜਾ ਪਾਵਰ ਕੱਟ ਆ, ਦੇਖੋ ਪੀਸੀ ਕੰਟਰੋਲਰ ਜਿਹੜਾ ਪੰਜਾਬ ਲੈਵਲ ਦਾ ਅਫਸਰ ਆ, ਉਹ ਮੇਰੇ ਵੱਸ ਦਾ ਨਹੀਂ ਹੈਗਾ। ਹਾਂ, ਮੇਰਾ ਜਿਹੜਾ ਪੱਧਰ ਆ, ਮੈਂ ਜੋ ਮਰਜ਼ੀ ਮੈਂ ਰੈਡੀ ਹਾਂ। ਉਹ ਟੈਂਪਰੇਰੀ ਆਈ ਹੈ, ਪਰਮਾਨੈਂਟ ਪ੍ਰੋਬਲਮ ਨਹੀਂ ਹੈਗੀ।
ਕੱਲ ਤੱਕ ਦੀ ਇਹ ਕਹਿੰਦੇ ਸਾਡੇ ਤਿੰਨ ਦਿਨ ਹੋ ਗਏ ਲਾਈਟ ਨਹੀਂ ਆਈ, ਕਹਿੰਦੇ
ਕੱਲ ਸ਼ਾਮ ਨਹੀਂ, ਉਹ ਉਹਨੇ ਉਹ ਵਾਕਿਆ ਉਹ ਅੱਠ ਘੰਟੇ ਨਾ ਮਿਲੀ।
ਅਖਬਾਰ 'ਚ ਤਾਂ ਖਬਰ ਲੱਗਣੀ ਚਾਹੀਦੀ ਆਪਣਾ।
ਹਾਂ, ਕੋਈ ਆਈ ਨਹੀਂ ਉਹਦੀ ਤਾਂ।
ਥਰਮਲ ਬੰਦ ਆ, ਕੋਈ ਅਖਬਾਰ 'ਚ ਖਬਰ
ਨਹੀਂ, ਬਈ ਜਿਹੜੇ ਇਹ ਕਹਿੰਦੇ ਵੀ ਤਿੰਨ ਦਿਨ ਤੋਂ ਨਹੀਂ ਆ ਰਹੀ, ਕਿੰਨੇ ਦਿਨ ਹੋ ਗਏ?
ਕੋਈ ਵੀ ਨਹੀਂ।
ਘੱਟ ਆ ਰਹੀ ਹੈ, ਪੰਜ ਛੇ ਘੰਟੇ ਐਵਰੇਜ ਮਿਲੀ ਹੋਏਗੀ ਬਸ।
ਨਹੀਂ, ਤਿੰਨ ਚਾਰ ਘੰਟੇ।
ਤਿੰਨ ਤਿੰਨ ਘੰਟੇ ਚਾਰ ਮਿਲਦੀ ਹੈ ਜੀ।
ਉਹਦੇ ਸਰ ਦੇਖੋ ਇਹ ਗੱਲ ਹੈ ਜੀ ਬੇਨਤੀ ਵੀ ਕਈ ਵਾਰੀ ਵਿੱਚ ਕੋਈ ਜੇ ਫੀਡਰ ਮੰਨ ਲਓ ਘੰਟਾ ਘੰਟਾ ਜਾਂ ਵੀ ਉਹਨੇ ਬੰਦ ਕਰਨਾ ਪੈ ਗਿਆ, ਉਹ ਜਦੋਂ ਚੇਨ ਨਹੀਂ ਮਿਲਦੀ ਉਦੋਂ ਇਹ ਕਹਿੰਦੇ ਹੁੰਦੇ ਵੀ ਉਹਨੇ ਸਾਨੂੰ ਰੈਗੂਲਰ ਮਿਲੋ।
ਨਹੀਂ, ਤੁਸੀਂ ਇੱਕ ਸੌਰੀ ਮੈਂ ਵਿੱਚ ਕੱਟਦਾ ਗੱਲ।
ਨਹੀਂ ਜੀ, ਨਹੀਂ, ਸੌਰੀ ਵਾਲੀ ਕੋਈ ਗੱਲ ਨਹੀਂ।
ਬਈ ਨਾ ਜੇ ਕਿਸਾਨ ਕਹਿੰਦੇ ਐ ਵੀ ਸਾਥੋਂ ਤੁਸੀਂ ਬਿੱਲ ਲੈ ਲਓ, ਸਾਨੂੰ ਬਿਜਲੀ ਛੱਡ ਦੋ, ਫਿਰ ਵੀ ਕਿਉਂ ਨਹੀਂ ਛੱਡਦੇ ਸਰਕਾਰ?
ਸਰ ਬੇਨਤੀ ਹੈ ਵੀ ਮੈਂ ਇਹ ਰਾਏ ਇਹਨਾਂ ਦੀ ਭੇਜੀ ਵੀ ਤੇ ਉੱਪਰ ਭੇਜ ਵੀ ਦਊਂਗਾ, ਇਹ ਮੇਰਾ ਲੈਵਲ ਨਹੀਂ ਜਿਹੜਾ ਮੈਂ।
ਨਹੀਂ, ਲੈਵਲ ਤਾਂ ਨਹੀਂ ਹੈ ਵੀ ਤੁਸੀਂ ਸਰਕਾਰ ਨੂੰ ਘੱਟੋ ਘੱਟ ਕਹੋ ਤਾਂ ਸਹੀ।
ਨਹੀਂ, ਮੈਂ ਬਿਲਕੁਲ ਐਡਵਾਈਸ ਇਹ ਪਬਲਿਕ ਐਡਵਾਈਸ ਭੇਜਾਂਗਾ।
ਠੀਕ।
ਤੁਹਾਡਾ ਇੰਨਾ ਕੁ ਲੈਵਲ ਤਾਂ ਹੈਗਾ, ਕਿਸਾਨ ਇੱਥੇ ਬੈਠੇ, ਤੁਸੀਂ ਕੂਲਰ ਵਾਲੀ ਲਾਈਟ ਹੀ ਕੱਟ
ਤੇ ਤੁਸੀਂ ਸਾਰਾ ਦਿਨ ਬੰਦ ਰੱਖੀ, ਉਦੋਂ ਵੀ ਬੰਦ ਹੀ।
ਤੇ ਸਾਡੇ ਜੀ ਸਾਡੇ ਰੋਜ਼ ਪਾਵਰ ਕੱਟ ਆਉਂਦਾ ਜੀ, ਇੱਕ ਦਿਨ ਅਸੀਂ ਰਖਾ ਲਿਆ ਫਿਰ ਕੀ ਹੋ ਗਿਆ ਜੀ?
ਕੰਮ ਕਰਦਾ ਉਹ ਸਿਰ ਪਾੜਦਾ ਜੀ, ਕੰਮ ਕਰਨ ਗਿਆ। ਅੱਛਾ, ਉਹ ਹੁਣ ਹਾਲਾਤ ਆਪਾਂ ਕੀ ਮਹਿਸੂਸ ਕਰਾਂਗੇ? ਉਹ ਬੰਦੇ ਕੰਮ ਕਰਦੇ ਸੱਟਾਂ ਵੱਜ ਗਈਆਂ ਤੇ ਹੁਣ ਮੈਂ ਕੱਲ ਨੂੰ ਦਫ਼ਤਰ ਕਿਵੇਂ ਚਲਾਉਂਗਾ?
ਸ਼ਹਿਰ ਸ਼ਹਿਰ ਚੱਲੀ ਜਾਂਦਾ ਜੀ,
ਉਹ ਹਮਲਾ ਹੋਇਆ ਬੰਦੇ ਦਾ ਜੀ, ਚਲੋ ਕੰਮ ਕਰ ਰਿਹਾ ਸੀਗਾ, ਉਹਦਾ ਹਮਲਾ ਹੋ ਗਿਆ ਬਾਹਰੋਂ, ਸਿਰ ਪਾੜ ਕੇ ਉਹ ਬੰਦਾ ਮੁੜ ਕੇ ਉਹਨੂੰ ਕਹਿੰਦੇ
ਕਿਹਨੇ ਕੀਤਾ ਹਮਲਾ?
ਹੁਣੇ ਬਾਕਾ
ਕਿਸੇ ਵੀ ਮਤਲਬ ਖਪਤਕਾਰ ਕੋਈ ਨਹੀਂ ਮੈਨੂੰ ਪਤਾ
ਹੁਣੇ ਬਾਕਾ ਹੋਇਆ ਸਰ ਜੀ, ਹੁਣੇ ਬਾਕਾ
ਫਿਰ ਐਵੇਂ ਸੱਟ ਮਾਰਨੀ ਵੀ ਯਾਰ ਚੰਗੀ ਗੱਲ ਨਹੀਂ।
ਸਿਰ ਪਾੜਤਾ
ਉਹਦੀ ਆਪਣੀ ਲਾਗ ਡਾਟ ਸੀ।
ਨਹੀਂ ਨਹੀਂ, ਦਾ ਦਰਬਾਰ ਕਰ ਰਿਹਾ
ਉਹਦੀ ਆਪਣੀ
ਵੀ ਚੱਲ ਰਿਹਾ ਸੁਬਾਹ ਦੇ।
ਮੈਂ ਕਰਦਾ ਤੈਨੂੰ, ਖੜ ਜਾ, ਕਰਦਾ ਕਰਦਾ ਫੋਨ, ਖੜ ਜਾ।
ਬੰਦੇ ਨੂੰ ਕਹਿਣਗੇ ਬੰਦਾ ਮਾਰਤਾ ਇਹਨਾਂ ਨੇ, ਬੰਦੇ ਨੂੰ ਕਹਿਣਗੇ ਬੰਦਾ ਮਾਰਤਾ।
ਹੁਣ ਮੈਨੂੰ ਇੰਨੀ ਗੱਲ ਪਤਾ ਜੀ, ਪਿਛਲੀਆਂ ਸਰਕਾਰਾਂ 'ਚ ਨਾ ਅਸੀਂ ਇਨਵਰਟਰ ਲੈਣਾ ਭੁੱਲ ਗਏ ਸੀ, ਸ਼ਹਿਰੀ ਬੰਦੇ, ਲਾਈਟ ਜਾਂਦੀ ਨਹੀਂ ਸੀ। ਭਗਵੰਤ ਮਾਨ ਦੀ ਸਰਕਾਰ ਨੇ ਯਾਦ ਦਵਾਤੇ ਵੀ ਇਨਵਰਟਰ ਵੀ ਕਦੇ ਵਿਕਦੇ ਸੀ, ਲਾਈਟ ਸਾਡੇ ਸ਼ਹਿਰ 'ਚ ਨਹੀਂ ਜਾਣ ਲੱਗੀ।
ਜਿਹੜੀ ਦੂਜੀ ਹੈ ਨਾ ਯੂਪੀਐਸ ਹੁਣ ਵੀ ਵਧੀਆ ਚੱਲ ਰਹੀ ਹੈ, ਆਪ ਹੀ ਕਹਿੰਦੇ ਵੀ ਉਹ ਭਾਵੇਂ ਚਾਰ ਘੰਟੇ ਕੱਟ ਲਾ ਦੇ, ਠੀਕ ਹੈ ਨਾ, ਪਰ ਉਹ ਕਦੇ ਕਦਾਈ ਜਦੋਂ ਦੇਖੋ ਗਰਮੀ 'ਚ ਉਹ ਮਾੜਾ ਮੋਟਾ ਹੋ ਜਾਂਦਾ, ਕੋਈ ਜਾਣ ਬੁੱਝ ਕੇ ਕੋਈ ਵੀ ਨਹੀਂ ਕਰਦਾ।
ਹੈਂ? ਨਹੀਂ, ਜਾਣ ਬੁੱਝ ਕੇ ਤਾਂ ਨਹੀਂ, ਇਹ ਤਾਂ ਅਸੀਂ ਦੇਖੋ ਤੁਸੀਂ ਵੀ ਮੁਲਾਜ਼ਮ ਹੋ, ਐ ਤਾਂ ਮੈਂ ਸਮਝਦਾ ਇਹ ਗੱਲ ਸਾਰੀ।
ਜੀ ਸਰ।
ਪਰ ਇਹ ਹੈ ਵੀ ਤੁਸੀਂ ਮਾੜਾ ਜਿਹਾ ਉੱਪਰ ਉਹਨਾਂ ਨੂੰ ਕਹੋ ਤਾਂ ਸਹੀ ਵੀ ਇਹਨਾਂ ਦਾ ਕੋਈ ਪਰਮਾਨੈਂਟ ਸੋਲੂਸ਼ਨ ਕਰੋ।
ਨਹੀਂ ਸਰ, ਮੈਂ ਰੈਗੂਲਰ ਕੋਰਸਪੋਂਡਿੰਗ ਕਰ ਰਿਹਾ, ਜੋ ਮੇਰਾ ਡਿਊਟੀ ਬਣਦੀ ਹੈ ਜੀ, ਔਰ ਮੈਂ ਆਪਦੀ ਡਿਊਟੀ ਦੇ ਮੁਨਕਰ ਨਹੀਂ। ਤੁਸੀਂ ਆਏ ਆ, ਜੋ ਵੀ ਮੈਨੂੰ ਕੋਈ ਲੱਗੀ ਤਾਂ ਇਹ ਤੋਂ ਵੱਧ ਇੰਪਲੀਮੈਂਟ ਕਰਾਂ, ਔਰ ਪਹਿਲਾਂ ਵੀ ਇਹਨਾਂ ਸਾਰਿਆਂ ਨੂੰ ਮੈਂ ਆਸ਼ਵਾਸਨ ਦਵਾ ਰਿਹਾ ਕਿ ਜਿਹੜਾ ਨਿੱਜੀ ਮੇਰਾ ਲੈਵਲ ਆ ਨਾ, ਉਹਦੇ ਤੁਹਾਨੂੰ ਕੰਪਲੇਂਟ ਨਹੀਂ ਕਰਾਂਗਾ।
ਚਲੋ ਮੈਂ ਗੱਲ ਕਰਦਾ ਜਿਹੜਾ ਬਈ ਹੈੱਡ ਹੈ ਨਾ ਪੰਜਾਬ ਦਾ ਜਿਹੜਾ ਬਿਜਲੀ ਦਾ, ਉਹ ਕੀ ਨਾਮ ਉਹਦਾ ਬਾਈ ਦਾ, ਉਹਦੇ ਨਾਲ ਕਰਦੇ ਆ ਗੱਲ। ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਕਿਸਾਨਾਂ ਨਾਲ ਕਰੋ ਗੱਲ ਵੀ ਬਿਜਲੀ ਫ੍ਰੀ ਵਾਲਾ ਛੱਡੋ ਕੰਮ, ਵੀ ਤੁਹਾਨੂੰ ਚੌਵੀ ਘੰਟੇ ਬਿਜਲੀ ਦੇ ਦੇਣ।
ਨਹੀਂ ਸਰ, ਜੇ ਆਪ ਜੀ ਦੀ ਇਹ ਸੋਚ ਆ ਤਾਂ ਮਤਲਬ ਅਸੀਂ ਤਾਂ ਕਿਉਂ ਇੱਥੇ ਹੈ ਨਾ
ਹੈਨਾ। ਹਾਂ,
ਵੋਟਾਂ ਦਾ ਜਦੋਂ ਵੋਟਾਂ ਪੈਣੀਆਂ ਸੀ
ਗੱਲ ਇਹ ਇਹ ਹੁੰਦੀ ਹੈ ਗੱਲ, ਮੈਂ ਤਾਂ ਜਿਹੜੀ ਮੇਰੀ ਸਮਝ ਕਹਿੰਦੀ ਹੈ।
ਹਾਂਜੀ, ਵੋਟਾਂ ਮੇਰੀ ਉਦੋਂ ਜਮਾ ਦੱਬੀ ਫਿਰਦੇ ਰਹੇ।
ਹਾਂ, ਵੋਟਾਂ ਦਾ ਲਾਈਟ ਫੁੱਲ ਆਈ ਹੈ ਜੀ।
ਇੱਕ ਤਰੀਕ ਤੱਕ
ਵੋਟਾਂ ਦੇ ਪਹਿਲਾਂ ਆਈ ਹੈ ਜੀ।
ਵੋਟਾਂ ਤੱਕ ਫੁੱਲ ਆਈ ਲਾਈਟ
ਵੀਡੀਓ ਵੀ ਭਗਵੰਤ ਮਾਨ ਦੀ ਸਰਕਾਰ ਨੇ ਬਹੁਤ ਚੰਗਾ ਕਰਿਆ ਜੀ, ਤੇ ਹੁਣ ਉਹ ਵੀਡੀਓ ਵਾਲੇ ਕਿੱਥੇ ਆ?
ਕੋਈ ਪਾਵਰ ਕੱਟ ਨਹੀਂ ਆਇਆ।
ਕਿੱਧਰ ਗਈ ਲਾਈਟ ਉਹ? ਇੱਕ ਤਾਂ ਹੈਗਾ ਨਾ, ਇੱਕ ਤਰੀਕ ਤੱਕ ਤੁਸੀਂ ਲਾਈਟ ਛੱਡੀ, ਉਦੋਂ ਕੱਟ ਨਹੀਂ ਲੱਗਿਆ, ਉਦੋਂ ਕਿੱਥੋਂ ਆਈ ਲਾਈਟ ਉਹ?
ਨਹੀਂ ਦੇਖੋ, ਇਹ ਟੈਕਨੀਕਲ ਫਾਲਟ ਹੀ ਪਿਆ ਦੇਖੋ।
ਟੈਕਨੀਕਲ ਫਾਲਟ ਉਦੋਂ ਕਿਉਂ ਨਹੀਂ ਪਏ?
ਕੱਲਾ ਕਿਸਾਨਾਂ ਵਾਸਤੇ
ਨਹੀਂ ਨਹੀਂ, ਫਾਲਟ ਜਵਾਬ ਨਹੀਂ, ਚੱਲਦੀ ਚੀਜ਼ ਤਾਂ ਚੱਲਣੀ ਹੀ ਚਾਹੀਦੀ ਆ। ਅਸੀਂ ਨਹੀਂ ਕਵਾਂਗੇ ਫਾਲਟ ਪਵੇ, ਕੁਦਰਤੀ ਹੋਇਆ।
ਇਹ ਤੇ ਸ਼ਹਿਰੀ ਨੂੰ ਨਹੀਂ ਕੱਟ ਲੱਗ ਰਿਹਾ ਜੀ।
ਜੇ ਪਾਵਰ ਕੱਟ ਫਿਰ ਸ਼ਹਿਰੀ ਨੂੰ ਵੀ ਲਾ ਦੇ।
ਸ਼ਹਿਰੀ ਸੈਲਰਾਂ ਨੂੰ ਲਾਓ ਜੀ।
ਨਹੀਂ, ਦੇਖੋ ਸ਼ਹਿਰੀ ਆਪਾਂ ਜਿਹੜੀ ਆਪਣੀ ਜਿਉ ਹੈ ਨਾ, ਜਿਵੇਂ ਕਹਿੰਦੇ ਆ ਲਾਈਫ ਦਾ ਸੰਬੰਧ ਜਿਹਦੇ ਨਾਲ, ਉਹ ਤਾਂ ਕੱਟ ਬੰਦ ਕਰਨੀ ਬਣਦੀ ਨਹੀਂ, ਰੁਕ ਜਾਂਦਾ ਆਪਣਾ ਘਰ ਦਾ। ਹੁਣ ਕੋਈ ਵੀ ਕੰਮ ਸਾਰਾ ਬਿਜਲੀ ਤੇ ਡਿਪੈਂਡ ਆ।
ਬਿਲਕੁਲ ਜੀ।
ਬਿਲਕੁਲ ਜੀ, ਉਹ ਤੋਂ ਬਿਨਾਂ ਆਪਾਂ
ਲਾਈਟ ਆਉਂਦੀ ਹੈ ਜੀ, ਫੋਨ ਘਟ ਜਾਂਦੀ ਹੈ, ਫੋਨ ਕਰੀਦਾ ਕਿ ਪਾਵਰ ਕੱਟ ਆਉਂਦਾ ਜੀ, ਮੈਂ ਪਾਵਰ ਪੀਸੀ ਕਹਿ ਕੇ ਸਾਰ ਫਿਰ ਫੋਨ ਨਹੀਂ ਚੱਕਦੇ, ਫਿਰ ਕਿਹੜਾ ਫੋਨ ਚੱਕਦੇ ਆ? ਫੋਨ ਨਹੀਂ ਚੱਕਦੇ
ਇਹਦਾ ਛੋਟੇ ਵੀਰ ਭਰਾ ਬੰਦਾ ਕਹਦੇ ਮੈਂ ਫੋਨ ਭਾਵੇਂ ਰਾਤ ਦੇ ਇੱਕ ਵਜੇ ਹੋਣ।
ਜਾਂ ਗਰੁੱਪ ਬਣਾਓ।
ਨਹੀਂ ਜੀ, ਤੁਹਾਡੇ
ਸਰ ਜੀ ਗਰੁੱਪ ਬਣਾਓ ਨਾ, ਮੈਸੇਜ ਪਾਓ ਸਾਨੂੰ, ਫਿਰ ਪਤਾ ਲੱਗੇ ਸਰ ਜੀ।
ਇਹ ਕੀ ਗੱਲ, ਗ੍ਰਿਡ ਵੀ ਛੋਟਾ ਹੈ, ਲੋਡ ਨਹੀਂ ਚੱਕਦਾ ਇੰਨਾ?
ਨਹੀਂ ਜੀ, ਗ੍ਰਿਡ ਛੋਟਾ ਤਾਂ ਨਹੀਂ ਹੁੰਦਾ, ਸਮੇਂ ਜਿਵੇਂ ਜਿਵੇਂ ਕਨੈਕਸ਼ਨ ਵੱਧਦੇ ਜਾਂਦੇ ਆ ਆਟੋਮੈਟਿਕਲੀ ਲੋਡ ਵੱਧਦਾ ਜਾਂਦਾ।
ਓਕੇ।
ਹਾਂਜੀ ਹਾਂਜੀ, ਤੇ ਉਹ 'ਚ ਇਹ ਨਹੀਂ ਕੋਈ ਕਿਸੇ ਵੇਲੇ ਆਪਦੀ ਕਪੈਸਿਟੀ ਦਾ ਸਹੀ ਨਹੀਂ ਹੁੰਦਾ।
ਹੁੰਦਾ ਉਦੋਂ ਕਹਿੰਦੇ ਗ੍ਰਿਡ ਛੋਟਾ ਭਾਰ ਨਹੀਂ ਚੱਕਦੇ। ਮੈਂ ਤਾਂ ਸਿੱਧੀ ਗੱਲ ਨੂੰ ਮੈਂ ਆਉਂਦੇ ਹੀ ਰਹਿੰਦਾ ਜੀ ਧਰਨੇ 'ਤੇ। ਜਦੋਂ ਇੱਥੇ ਦਸ ਬੰਦੇ ਹੋਰ ਵੱਧ ਹੋਏ ਉਦੋਂ ਕਹਿੰਦੇ ਗ੍ਰਿਡ ਨਹੀਂ ਚੱਕਦੇ, ਸਾਰੇ ਪਿੰਡਾਂ ਦੇ ਕੱਟੇ ਹੋਏ ਨੇ, ਉਦੋਂ ਕਹਿੰਦੇ ਛੋਟਾ ਇੱਥੇ।
ਨਹੀਂ, ਮੈਂ ਤਾਂ ਉਹੀ ਮੈਨੂੰ ਸਿਰਫ ਪਹਿਲਾਂ ਪੈੜੀ ਵੀ ਨਹੀਂ ਹੈ, ਦਸ ਮਹੀਨੇ ਹੋਏ ਆ ਤੇ ਮੇਰੇ ਸਮੇਂ ਆਹ ਇੱਕ ਦਿਨ ਹੋਣੀ ਪ੍ਰੋਬਲਮ ਆਈ, ਨਹੀਂ ਨਹੀਂ ਹੋਈ, ਮਤਲਬ ਇੱਕ ਦਿਨ ਆ ਪ੍ਰੋਬਲਮ ਆ ਗਈ, ਨਹੀਂ ਤੇ ਨਹੀਂ ਹੋਣੀ।
ਇੱਕ ਤੁਸੀਂ ਘੱਟੋ ਘੱਟ ਆਹ ਲਾਈਟ ਨਾ ਇਹ ਨਾ ਬੰਦ ਕਰੋ।
ਨਾ ਪੱਧਰ ਅਸੀਂ ਨਹੀਂ ਕੀਤੀ, ਇਹਨਾਂ ਨੇ ਕੀਤੀ ਸੀਗੀ ਤੇ ਉਹ ਜਿਹੜੀ ਫਰੂਈ ਉੱਡਿਆ ਉਹ ਲਵਾ
ਬਿਜਲੀ ਦਾ ਗੱਲ ਪਤਾ
ਜਮਾ ਨਹੀਂ ਜਮਾ ਇਹੀ ਜਿਹੀ ਨਹੀਂ ਬੈਠਦੇ ਉਹ।
ਗੱਲ ਇਹ ਆਈ, ਦੇਖੋ ਪੰਜ ਹਜ਼ਾਰ ਤਾਂ ਇਹਨਾਂ ਦੀ ਲਵਾਈ ਹੈ, ਪਝੱਤਰ ਸੱਤਰ ਹਜ਼ਾਰ ਰੁਪਈਆ ਠੇਕਾ ਹੈ, ਤੇ ਬਚਦਾ ਕੀ ਹੈ? ਬਚਦਾ ਤਾਂ ਪਹਿਲਾਂ ਹੀ ਕੱਖ ਨਹੀਂ ਹੈ।
ਮੇਰੀ ਵੀ ਉਹ ਵੀ ਹੈ ਨਾ ਸੀਟ ਤੇ, ਮੈਂ ਇਹ ਗੱਲ ਨਹੀਂ ਕਹਿ ਸਕਦਾ ਤੇ ਬਾਹਰ ਦਾ ਇੱਕੋ ਜਿਹੀ।
ਨਹੀਂ, ਗੱਲ ਇਹ ਹੈ ਨਾ, ਇਹ ਸੋਲੂਸ਼ਨ ਨਹੀਂ ਹੈ ਗੱਲਾਂ ਦਾ ਇਹਨਾਂ ਦਾ।
ਇਹਨਾਂ ਨੂੰ ਕੋਈ ਸ਼ੌਂਕ ਥੋੜੀ ਹੈ, ਇਹ ਵੀ ਬੱਚਿਆਂ ਤੇ ਆ ਕੇ ਬੈਠ ਸਕਦੇ ਰਾਤ ਨੂੰ। ਪੰਜ ਪੰਜ ਹਜ਼ਾਰ ਲਵਾਈ ਦੇ ਕੇ ਫਿਰ ਉੱਤੇ ਨਾ ਪਤਾ ਲੱਗਦਾ ਨਾ ਤੁਸੀਂ।
ਅਸੀਂ ਸਾਰੀ ਜਿਹੜੀ
ਤੁਸੀਂ ਗਰਾਊਂਡ ਲੈਵਲ ਤੇ ਦੇਖੋ ਜਾਈ ਖੇਤਾਂ 'ਚ ਜਾ ਕੇ, ਫਿਰ ਤੁਹਾਨੂੰ ਪਤਾ ਲੱਗੂ।
ਤੇ ਮੌਕੇ ਤੇ ਚਿੜੀ ਚੜਾਉਣ ਵੀ ਸਭ
ਹੁਣ ਆਰਾਮ ਕਰਨ ਦਾ ਟਾਈਮ, ਹੁਣ ਇੱਥੇ ਬੈਠੇ, ਪਰ ਅਸੀਂ ਖੇਤਾਂ 'ਚ ਕੰਮ ਕਰਿਆ ਸਾਰੀ ਦਿਹਾੜੀ।
ਇਹ ਤਾਂ ਕੋਈ ਨਾ ਸਿਸਟਮ ਚਾਹੀਦਾ ਹੈ ਜੀ ਲੋਕਾਂ ਨੂੰ।
ਕੋਈ ਨਹੀਂ, ਜੇ ਨਾ ਹੱਲ ਕਰੋਗੇ ਅਸੀਂ ਵੱਡੇ ਲੈਵਲ ਤੇ ਬੈਠਾਂਗੇ। ਹੁਣ ਤਾਂ ਅਸੀਂ ਚਲੋ ਇਹਨਾਂ ਦੇ
ਸਹੀ ਗੱਲ ਹੈ।
ਜਿਹੜਾ ਮੇਰਾ ਪੱਧਰ ਨਾ ਪਹਿਲਾਂ ਵੀ ਸਾਥ ਦੇ ਰਿਹਾ, ਹੁਣ ਵੀ ਦੇਊਂਗਾ।
ਸਿਰਫ ਪਤਾ ਲੈਣਾ ਇਹ ਤਾਂ ਹੈ ਨਹੀਂ ਹੱਲ ਨਾ ਹੋਇਆ ਤੇ ਫਿਰ ਅਸੀਂ ਵੱਡੇ ਲੈਵਲ ਤੇ ਬੈਠਾਂਗੇ।
ਮੇਰੇ ਵੱਲੋਂ ਕਮੀ ਨਹੀਂ ਹੋਏਗੀ। ਕੁਦਰਤੀ ਹੋਇਆ ਪਰਮਾਨੈਂਟ ਹੁੰਦਾ ਤੇ ਨਾ ਹੋਵੇਗਾ ਨਾ।
ਰੋਡ ਰੋਕਣਾ
ਹਾਂ, ਤੁਸੀਂ ਮੈਸੇਜ ਤਾਂ ਕਨਵੇ ਕਰੋ ਬਈ ਘੱਟੋ ਘੱਟ।
ਨਹੀਂ ਉਹ ਦੇਖੋ ਜੀ, ਮੈਂ ਚਿੱਠੀ ਲਿਖ ਕੇ ਬੇਸ਼ੱਕ ਮੈਂ ਮੰਗਵਾ ਦੇਣਾ ਮੁੰਡੇ ਤੋਂ ਜੀ, ਦਫ਼ਤਰ ਹੋਇਆ ਉਹਦਾ ਤੇ ਮਤਲਬ ਉਹ ਮੈਂ ਨਾਲ ਦੀ ਨਾਲ ਹੀ ਲਿਖ ਦਿੰਦਾ ਉਹਨਾਂ, ਮੈਨੂੰ ਪਤਾ ਜੋ ਮੇਰਾ ਫਰਜ਼।
ਇੱਕ ਸਾਹਿਬ ਜੀ, ਇੱਕ ਬੇਨਤੀ ਆ ਵੀ ਇੱਥੇ ਲਾਈਨਮੈਨ ਮੈਂ ਇਕੱਲਾ ਵੀ ਹੱਥ ਬੰਨ੍ਹ ਕੇ ਬੇਨਤੀ ਵੀ ਇੱਥੇ ਬੰਦਿਆਂ ਨੂੰ ਲਾਈਨਮੈਨ ਦੀ ਭਰਤੀ ਹੋਰ ਵੀ ਚਾਹੀਦੀ ਆ ਤੇ ਇੱਕ ਬੰਦਾ ਲਾਈਨਮੈਨ ਕੀ ਕਰ ਸਕਦਾ ਜੀ? ਕੀ ਕਰ ਲੂ ਦੱਸ ਦੇਵੇ। ਇੰਨੇ ਆਪਣੇ ਉਹ ਆ ਫੀਡਰ ਚੱਲਦੇ ਆ, ਕਿੰਨੇ ਸ਼ਹਿਰੀ ਫੀਡਰ ਚੱਲਦੇ ਆ, ਉਹ ਬੱਬੂ ਬੈਠਾ ਮਗਰ ਚ ਪੁੱਛ ਲਓ। ਤੇ ਪੰਜ ਮਿੰਟ ਮੈਂ ਕਿਤੇ ਸਰ ਜੀ ਗਾ
ਕਮੀ ਹੈ ਨਾ ਜਿਹੜਾ ਭਗਵੰਤ ਮਾਨ ਬਹੁਤ ਰੌਲਾ ਪਾਉਂਦਾ ਸੀ, ਮੈਂ ਇਹ ਕਰ ਦੂੰ, ਮੈਂ ਉਹ ਕਰ ਦੂੰ। ਉਹਨੇ ਜੇ ਸਹੀ ਮਾਇਨਿਆਂ 'ਚ ਪੁੱਛੋ ਨਾ, ਐ ਨਹੀਂ ਆ ਵੀ ਮੈਂ ਵਿਰੋਧੀ ਆ, ਤਾਂ ਉਹਨੇ ਸਹੀ ਮਾਇਨਿਆਂ 'ਚ ਪਹਿਲਾਂ ਨਾਲੋਂ ਵੀ ਮਾੜਾ ਕਰ ਦਿੱਤਾ।
ਸਰ ਫਿਰ ਉਹੀ ਹੈ ਨਾ, ਵੋਟਾਂ ਤਾਂ ਸਾਰਿਆਂ ਨੇ ਪਾਈਆਂ ਨਾ, ਹੁਣ ਜਿਹੜੇ ਆਪਾਂ ਬੈਨੇ
ਹੁਣ ਸਾਡੇ ਜੀ ਆਪਾਂ ਇੱਕ ਮੁੰਡਾ ਕਲਰਕ ਆ,
ਜੇ ਭਗਵੰਤ ਮਾਨ ਵਿਰੁੱਧ ਲਾਉਣਾ
ਉਹ ਪੱਤੋਂ ਵੀ ਡਿਊਟੀ ਕਰਦਾ ਤੇ ਬਾਘੇ ਪੁਰਾਣੇ ਡਿਊਟੀ ਕਰਦਾ, ਦੱਸੋ ਉਹ ਕਿੱਧਰ ਜਾਵੇ?
ਬਾਅਦ ਕਰਦਾ ਗੱਲ ਇੱਕ ਮਿੰਟ, ਬਾਅਦ ਚ ਕਰਦਾ ਗੱਲ।
ਹੁਣ ਤੇਰਾ ਗਵਾਂਢੀ ਬੱਬੂ ਆਪਣਾ ਹਰਮੰਦਰ ਆ ਬਾਈ ਵੀਰਾ ਮੇਰਾ, ਦੋ ਦਿਨ ਤਾਂ ਤਿੰਨ ਚਾਰ ਦਿਨ ਤਾਂ ਰਹਿੰਦਾ ਉਸ ਬਾਘੇ ਪੁਰਾਣੇ ਉਹ, ਤੇ ਦੋ ਦਿਨ ਰਹਿੰਦਾ ਇੱਥੇ। ਉਹ ਪੋਰਟ ਦੱਸੋ ਜਾਊ ਬੰਦਾ ਕਿੱਥੇ? ਦੱਸੋ ਜੀ ਬੰਦਾ ਜਾਊ ਕਿੱਥੇ? ਫੇਰ ਤਾਂ ਦੱਸੋ ਵੀ ਆਪਣਾ ਲਾਈਨ ਨਹੀਂ ਚੱਲਦੀ, ਇਹ ਤਾਂ ਕੋਲੋਂ ਪੈਸੇ ਦੇ ਕੇ ਲਾਈਨ ਚਲਾਉਣੇ।
ਹਾਂ, ਐਕਸੀਅਨ ਨੂੰ ਫਿਰ ਕੋਈ ਰਿਪੋਰਟ ਲਿਖਾਓ ਵੀ ਸਾਡੇ ਕੋਲ।
ਅਸੀਂ ਰਿਪੋਰਟ ਲਿਖਾਈ ਵੀ ਆ ਵੀਰੇ, ਉਦੋਂ ਮੈਂ ਨਾਲ ਧਰਨੇ ਚ ਆਇਆ, ਹੁਣ ਉਹਨਾਂ ਨੂੰ ਪੁੱਛਾਂਗੇ ਭਾਈ।
ਹਾਂ, ਦੱਸੋ ਵੀ ਹਾਂ ਮੁਲਾਜ਼ਮ। ਹਸਪੀਟਲਾਂ ਦੇ ਮਦਦ ਕਰਾਉਂਦੇ ਲੋਕ ਵੀ ਕਰਾਉਂਦੇ ਮੋਟਰਾਂ ਵੀ, ਇਹ ਨਹੀਂ ਗੱਲ ਹੈਗੀ।
ਉਦੋਂ ਮੈਂ ਤੁਹਾਨੂੰ ਕਿਹਾ ਵੀ ਸੀ ਵੀ ਸਾਡੇ ਨਾਲ ਤਾਂ ਵਿੱਚ ਆ ਕੇ ਬੈਠੂਗਾ ਇੱਥੇ ਭਾਵ
ਨਹੀਂ ਚਾਹੀਦਾ ਯਾਰ, ਐ ਨਹੀਂ ਨਾ ਚਾਹੀਦਾ। ਜ਼ਿਮੀਦਾਰ ਵਿਚਾਰਾ ਹੁਣ ਉਹਨੇ ਸਾਰੀ ਰਾਤ ਮੱਛਰ ਖਾਈ ਜਾਊਗਾ।
ਅਸੀਂ ਤਾਂ ਯਾਰ ਸਰਦੇ ਨੂੰ ਆਉਂਦੇ ਜਦੋਂ ਨਹੀਂ ਫਿਰ ਕੋਈ ਚਾਰਾ ਚੱਲਦਾ।
ਅਸੀਂ ਤਾਂ ਕਹਿੰਦੇ ਘਰਾਂ ਵਾਲੀ ਕੱਢ ਦੋ।
ਹਾਂਜੀ, ਮਧੇ ਫੀਡਰ ਚਾਰ ਦਿਨ ਫਲਟ ਸੀਗਾ ਜੀ, ਤੇ ਚੌਥੇ ਦਿਨ ਜਾ ਕੇ ਚਾਰ ਬੰਦੇ ਇੱਥੇ ਬਿਠਾਏ ਜੀ, ਤੇ ਡੇਢ ਵਜੇ ਰਾਤ ਨੂੰ ਖੰਭੇ ਚੜ੍ਹ ਕੇ ਆਪ ਡੈਕਸ ਬਦਲੀ, ਪੁੱਛੋ ਇਹਨਾਂ ਨੂੰ ਕੋਲੇ ਬੈਠੇ ਜੀ।
ਆਪ ਕੰਮ ਕਰਦੇ ਆ ਬੰਦੇ ਮੋਟਰ?
ਡੈਕਸ ਆਪ ਬਦਲੀ ਖੰਭੇ ਚੜ੍ਹ ਕੇ, ਕੰਮ ਕਿਉਂ ਇਹਨਾਂ ਮੁਲਾਜ਼ਮਾਂ ਦੇ।
ਕਰੋ, ਲਾਈਟ ਆ ਜਾਂਦੀ ਆ ਪਿੱਛੋਂ, ਮੁਲਾਜ਼ਮਾਂ ਨੂੰ ਕਰਦੇ ਆ ਕਰੋ।
ਫਿਰ ਇਹ ਕਰਦੇ ਨੇ, ਚਾਰਾਂ ਦਿਨਾਂ ਬਾਅਦ ਹਾਲਾਤ ਕਰੇ ਆ ਜੀ।
ਬੱਬੂ
ਮੁਲਾਜ਼ਮਾਂ ਨੇ ਸਾਨੂੰ ਜਵਾਬ ਦਿੱਤਾ ਕਹਿੰਦੇ ਅੱਠ ਫੁੱਟ ਦੇ ਉੱਤੇ ਖੰਭੇ ਚੜ੍ਹ ਸਕਦੇ।
ਠੀਕ ਹੈ ਗੱਲ, ਤੂੰ ਦੱਸ ਕਿਤੇ ਐਤਵਾਰ ਕਿਤੇ ਮੈਂ ਡਿਊਟੀ ਤੇ, ਮੇਰੇ ਪਿਓ ਦੀ ਮੌਤ ਹੋ ਗਈ, ਮੈਂ ਫੇਰ ਵੀ ਮੈਂ ਇੱਥੇ ਡਿਊਟੀ ਕਰਨ ਆ ਗਿਆ।
ਤੁਹਾਡੀ ਜਗਦੇਵ ਹੋਇਆ, ਮੈਂ ਸਹੁੰ ਖਾਨਾ।
ਹਾਂ, ਤੇ ਪਰ ਮੈਂ ਮੇਰੀ ਬੇਨਤੀ ਹੈ ਕਿ ਸਾਰੇ ਪਰਿਵਾਰ ਬੈਠੇ ਜਿੰਨੇ ਉਹ ਸਾਹਿਬ ਬੈਠੇ ਆਏ, ਤੇ ਮੈਂ ਕਿਹਾ ਵੀ ਗੱਲ ਸੁਣ ਵੀ ਆਪਾਂ ਨੂੰ ਜਿਹੜੇ ਬੰਦੇ ਦੀ ਲੋੜ ਹੈ ਤਾਂ ਬੰਦੇ ਇੱਥੇ ਪੂਰੇ ਕਰੋ ਤੇ ਫੇਰ ਬਾਈ ਤੁਹਾਡਾ ਆਪਣਾ ਹੱਲ ਹੋਣਾ।
ਨਹੀਂ ਜੱਗੇ ਬਾਈ, ਤੈਨੂੰ ਕਹਿੰਦਾ
ਨਹੀਂ ਬਾਈ, ਕਹਿਣ ਪਰ ਕਹਿ ਕਹਿ ਵੀ ਦਿਓ, ਕੋਈ ਗੱਲ ਨਹੀਂ।
ਅਸੀਂ ਕਿਹੜਾ ਚੰਗਾ ਮਾੜਾ ਬੋਲਦੇ ਕਿਸੇ ਨੂੰ ਜੀ।
ਹਾਂ ਹਾਂ ਤੇ ਪਰ ਬੰਦਿਆਂ ਦੀ ਬਾਤ ਬਹੁਤ ਘਾਟ ਆ, ਬੰਦਿਆਂ ਬਿਨਾਂ ਵੀਰੇ ਕੋਈ ਹੱਲ ਨਹੀਂ ਹੋਣਾ। ਜੇ ਕੋਈ ਕਲਰਕ ਆ ਤਾਂ ਉਹ ਕੱਲਾ ਕੱਲਾ ਇੱਥੇ ਫਿਰਦਾ, ਕਿਤੇ ਬਾਘੇ ਡਿਊਟੀ ਲਾਤੀ, ਕਿਤੇ ਪੱਤੋ ਲਾਤੀ, ਉਹ ਤੇਲ ਖਰਚਾ ਹੀ ਚੱਲਦਾ ਗੱਡੀ ਦਾ। ਕੋਈ ਬੰਦਾ ਕਹਦੇ ਵਿੱਚ ਲੈਣ ਮੈਂ ਕੱਲਾ ਮੈਂ ਹੁਣ ਦੱਸੋ, ਮੈਂ ਰਾਤ ਨੂੰ ਮੈਂ ਨਿਹਾਲਣਾ ਖੜ ਜੇ ਮੈਨੂੰ ਪਿੰਡੋਂ ਆਉਣਾ ਪੈਂਦਾ।
ਨਹੀਂ ਦੋ ਦੋ ਵਜੇ ਦੇ ਤੁਰਿਆ ਫਿਰਦਾ।
ਜੀ ਰਾਤ ਨੂੰ ਮੈਂ ਤਾਂ
ਹਾਂ, ਸਾਡਾ ਹੱਲ ਕਰੋ ਤੁਸੀਂ, ਕੀ ਕਰਨਾ?
ਭਾਈ ਤੁਸੀਂ ਪੁੱਛੋ ਜੀ ਵੀ ਕਿਹਨੂੰ ਕਹੀਏ ਸਾਡਾ ਹੱਲ ਹੋਏ ਜੀ। ਹਾਂ, ਕੋਈ ਗੱਲ ਕਰੋ ਜੀ।
ਕੀ ਕਿਹਦੇ ਨਾਲ ਗੱਲ ਕਰੀਏ ਜੀ?
ਮੈਂ ਹੁਣੇ
ਯਾਨੀ ਕਿ ਰੌਲਾ ਵਧੀ ਜਾਣਾ ਫਿਰ ਜੇ ਨਾ ਹੱਲ ਹੋਇਆ।
ਇਹ ਤਾਂ ਅੱਜ ਗ੍ਰਿਡ ਤੇ ਜੀ, ਕੱਲ ਨੂੰ ਰੋਡ ਤੇ ਆ, ਫਿਰ ਇੰਨੇ ਹੀ ਹੱਲ ਆ ਸਾਡੇ ਕੋਲ।
ਰੋਟੀ ਖਾਣ
ਜਿਹੜਾ ਪਾਵਰ ਕੱਟ ਆਵੇ ਸਾਡੀ ਜਾਂ ਘੰਟੇ ਦਾ ਮਤਲਬ ਬਣਾ ਦੇ।
ਹਾਂ ਵੀ ਅਗਲਾ ਵੀ ਕੌਣ ਹੱਲ ਸਰ, ਐਕਸ਼ਨ ਸਾਹਿਬ ਆ ਰਹੇ ਆ ਜੀ।
ਹਾਂਜੀ,
ਐਕਸ਼ਨ ਸਾਹਿਬ ਆ ਰਹੇ ਆ ਜੀ।
ਲਾਈਟਾਂ ਆ ਗਈਆਂ ਵੀਰੇ ਇੱਥੇ ਯਾਰ।
ਕਰਾਓ ਜੀ ਫਿਰ।